ਅਸਰ ਨਹੀਂ ਹੁੰਦਾ ਉਹਨਾਂ ਤੇ ਜੋ ਨਿੱਤ ਬਦਲਦੇ ਯਾਰਾਂ ਨੂੰ। ਅੱਜ ਕੱਲ੍ਹ ਦੀ ਮੁਹੱਬਤ ਹੁੰਦੀ, ਹੁੰਦੀ ਵੇਖ ਕੇ ਵੱਡੀਆਂ ਵੱਡੀਆਂ ਕਾਰਾਂ ਨੂੰ। ਸੱਸੀ ਪੁੰਨੂ ਹੀਰ ਰਾਂਝੇ ਦੀਆਂ ਗੱਲਾਂ ਰੋਜ਼ ਹੀ ਕਰਦੇ ਨੇ, ਵੱਡੇ ਵੱਡੇ ਸੁਪਨੇ ਦਿਖਾ ਕੇ ਉਸੇ ਕਾਰ ਤੇ ਹੀ ਭੱਜਦੇ ਨੇ। ਜੇ ਵਿਚਾਰਾ ਕੋਈ ਖੜ੍ਹਨ ਨੂੰ ਕਰਦਾ, ਜੇ ਵਿਚਾਰਾ ਕੋਈ ਖੜ੍ਹਨ ਨੂੰ ਕਰਦਾ, ਤਾਂ ਸੁਪਨਿਆਂ ਵਾਲੇ ਕਿਹੜਾ ਉੱਥੇ ਖੜ੍ਹਦੇ ਨੇ। ਦੋ ਚਾਰ ਮਹੀਨਿਆਂ ਦੀ ਹੀ ਮੁਹੱਬਤ ਹੁੰਦੀ, ਦੋ ਚਾਰ ਮਹੀਨਿਆਂ ਦੀ ਹੀ ਮੁਹੱਬਤ ਹੁੰਦੀ, ਸਾਰੇ ਮਹਿਲ ਮੁਨਾਰੇ ਪਾ ਲੈਂਦੇ। ਨੱਚਣ ਟੱਪਣ ਰੁੱਸਣ ਮੰਨਣ ਵਾਲੇ ਸਾਰੇ ਚਾਅ ਪੁਗਾ ਲੈਂਦੇ। ਫਿਰ ਇੱਕਦਮ ਹੀ ਭੁੱਲ ਜਾਂਦੇ, ਫਿਰ ਇੱਕਦਮ ਹੀ ਭੁੱਲ ਜਾਂਦੇ ਕੀਤੇ ਕੌਲ ਕਰਾਰਾਂ ਨੂੰ। ਅਸਰ ਨਹੀਂ ਹੁੰਦਾ ਉਹਨਾਂ ਤੇ ਜੋ ਨਿੱਤ ਬਦਲਦੇ ਯਾਰਾਂ ਨੂੰ, ਜੋ ਨਿੱਤ ਬਦਲਦੇ ਯਾਰਾਂ ਨੂੰ।